ਹੋ ਜਾਂਦਾ। ਐ ਕਰ ਲੋ, ਆਹ ਕਰ ਲੋ, ਆਹ ਕਰ ਲੋ। ਹੁਣ ਜਿਵੇਂ ਆਪਣੇ ਵੀ ਤੇ ਇਦਾਂ ਹੀ ਹੁੰਦਾ ਹੈ, ਅਖੰਡ ਪਾਠ ਕਰਾਉਣਾ ਹੈ ਜੀ, ਸਪੈਸ਼ਲ ਮਰਿਆਦਾ ਵਾਲਾ ਕਰਨਾ ਹੈ। ਅੱਛਾ, ਕਿਵੇਂ ਕਰੋਗੇ? ਅਸੀਂ ਹਰੇਕ ਰੌਲ ਤੇ ਕੇਸੀ ਨਹਾ ਕੇ ਬੈਠਾਂਗੇ, ਪ੍ਰਬੰਧ ਕਰੋ। ਅਣਲੱਗ ਚੋਲੇ ਪਾਵਾਂਗੇ, ਅਣਲੱਗ ਹਰੇਕ ਰੌਲ ਤੇ। ਹਾਂਜੀ, ਅਣਲੱਗ ਲਾਵਾਂਗੇ, ਪਾਠ ਵੇਖਿਓ ਫਿਰ ਹੁੰਦਾ। ਹੁਣ ਜੇ ਅਣਲੱਗ ਚੋਲੇ ਪਾਣਗੇ, ਇੱਕ ਪਾਠੀ 5 ਪਾਏਗਾ ਤੇ ਪੰਜ ਪਾਠੀ 25 ਪਾਉਣਗੇ ਤੇ 25 ਚੋਲੇ ਸਵਾ ਕੇ ਵੀ ਤੈਨੂੰ ਹੀ ਦੇਣੇ ਪੈਣਗੇ। ਹੁਣ 25 ਚੋਲੇ ਉਹ ਘਰੋਂ ਥੋੜਾ ਲੈ ਕੇ ਆਉਣਗੇ, ਪਹਿਲਾਂ 25 ਸਵਾ ਕੇ ਰੱਖ, ਹਰੇਕ ਰੌਲ ਤੇ ਅਣਲੱਗ ਚੋਲਾ। ਉਲਝਾਤਾ ਨਾ ਲੈ ਜਿੰਨਾ। ਹੁਣ ਫਿਰ ਉਦੂੰ ਬਾਅਦ ਫਿਰ ਉਲਝਾਤਾ ਮੇਰੇ ਵਰਗਿਆਂ ਨੇ, ਇੰਨੇ ਬਦਾਮ, ਇੰਨੀ ਸੌਂਗੀ, ਇੰਨੇ ਕਾਜੂ, ਹੈਂ ਜੀ, ਇੰਨੇ ਮਗਜ ਵਿੱਚ ਪਾ ਦਿਓ, ਆਹ ਸਮੱਗਰੀ ਸਾਰੀ ਤਿਆਰ ਰੱਖਿਓ। ਤੇ 52 ਚੀਜ਼ਾਂ ਪਾ ਕੇ ਧੂਫ ਬਣਾਉਣੀ ਆ, ਉਹ ਫਿਰ 52 ਚੀਜ਼ਾਂ ਲਿਖਾਤੀਆਂ, ਏਡੀ ਲਿਸਟ ਉਹਦੀ ਬਣ ਗਈ। ਉਦੂੰ ਬਾਅਦ ਜਦੋਂ ਘਰ ਚ ਆ ਗਏ, ਫਿਰ ਵੱਟੀ ਜਿਉਂ ਲੱਗੇ ਵੱਟਣ, ਕੀ ਕਰਦੇ ਆ? ਕਹਿੰਦੇ ਜੋਤ ਲਾਵਾਂਗੇ। ਫਿਰ ਜੋਤ ਲਾਤੀ, ਫਿਰ ਆਪਾਂ ਨੇ ਸਾਰੇ ਟੱਬਰ ਨੂੰ ਬੁਝਣ ਨਹੀਂ ਦੇਣੀ, ਧਿਆਨ ਰੱਖਿਓ। ਸਾਰਾ ਜ਼ੋਰ ਲਾਤਾ, ਜੋਤ ਨਹੀਂ ਬੁਝਣ ਦਿੱਤੀ। ਇੱਕ ਧੂਫ ਬੰਦ ਹੁੰਦੀ ਸੀ, ਨਾਲ ਦੀ ਨਾਲ ਦੂਜੀ ਤਿਆਰ। ਧੂਫਾਂ ਹੀ ਧੂਫਾਂ ਲਾਈ ਗਏ, ਜੋਤਾਂ ਹੀ ਜੋਤਾਂ ਲਾਈ ਗਏ। ਤੇ ਕਿਸੇ ਨੇ ਇਹ ਦੱਸਿਆ ਹੀ ਨਹੀਂ ਵੀ ਸਾਰਾ ਟੱਬਰ ਬਹਿ ਕੇ ਬਾਣੀ ਸੁਣਿਓ, ਕੋਈ ਸ਼ਬਦ ਲੰਘ ਨਾ ਜਾਵੇ। ਆਖੋ ਸਤਨਾਮ। ਤੇ ਸਾਰਾ ਟੱਬਰ ਐਵੇਂ ਉਲਝਾ ਕੇ ਰੱਖਤਾ। ਪਰਿਵਾਰ ਦਾ ਟਾਈਮ ਦੇ ਦੇ ਇਹਨਾਂ ਗੱਲਾਂ ਤੇ ਲੰਘ ਗਿਆ ਸਾਰਾ। ਵੀ ਪਾਠੀਆਂ ਨੂੰ ਚੋਲੇ ਲਓ ਸਵਾ ਕੇ ਦੇਣੇ ਨੇ, ਪਾਠੀਆਂ ਦਾ ਐ ਕਰਨਾ, ਪਾਠੀਆਂ ਨੂੰ ਐ ਕਰਨਾ, ਉਹ ਸਾਰਾ ਜ਼ੋਰ ਇਹਨਾਂ ਚੀਜ਼ਾਂ ਤੇ ਲਾਤਾ, ਬਾਣੀ ਸੁਣੀ ਹੋਈ ਨਹੀਂ। ਕਹਿਣਾ ਤੇ ਇਹ ਸੀ, ਕਹਿੰਦੇ ਨੇ ਜੋਤ ਦਾ ਧਿਆਨ ਰੱਖੀਂ, ਕਹਿਣਾ ਇਹ ਚਾਹੀਦਾ ਹੈ ਧਿਆਨ ਰੱਖੀਂ ਕੋਈ ਸ਼ਬਦ ਲੰਘ ਨਾ ਜਾਵੇ। ਆਖੋ ਸਤਨਾਮ। ਧਿਆਨ ਇਹ ਰੱਖਣਾ ਸੀ। ਹੁਣ ਆਹ ਗੱਲਾਂ ਜਦੋਂ ਕਹਿੰਦੇ ਆ, ਫਿਰ ਕਹਿੰਦੇ ਫਾਹੇ ਲਾ ਦਿਓ ਇਹਨਾਂ ਨੂੰ, ਗੋਲੀ ਮਾਰੋ। ਆਹ ਗੱਲਾਂ ਕਹਿੰਦਾ ਮੈਂ, ਇਹਨਾਂ ਗੱਲਾਂ ਕਰਕੇ ਫਾਹੇ ਲਾ ਦਿਓ। ਇਹ ਗੁਰੂ ਗ੍ਰੰਥ ਸਾਹਿਬ ਦਾ ਸੱਚ ਪ੍ਰਚਾਰ ਹੈ, ਕਰਨਾ ਪੈਣਾ ਸਾਨੂੰ। ਵੀ ਕੱਲਾ ਇਹਨਾਂ ਗੱਲਾਂ 'ਚ ਉਲਝਾਈ ਜਾਂਦੇ ਨੇ, ਗੁਰਬਾਣੀ ਨਾਲ ਜੋੜਨ ਦੀ ਗੱਲ ਨਹੀਂ ਕਰਦੇ। ਖੁਦ ਗੁਰਬਾਣੀ ਪੜ੍ਹੋ, ਜੇ ਪਾਠ ਕਰਾਉਣਾ ਸੁਣੋ। 5000 ਇਕੱਠਾ ਦੇਣ ਦੀ ਬਜਾਏ 5000 ਇੱਕ ਪਾਠੀ ਨੂੰ ਦਿਓ। ਭਾਈ ਸਾਹਿਬ, 15 ਦਿਨ ਸਾਡੇ ਘਰ ਸਹਿਜ ਪਾਠ ਰੱਖ ਲਓ, ਰੋਜ਼ 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ ਪਾਠ ਸੁਣਾਇਆ ਕਰੋ, ਤੈਨੂੰ 5000 ਦੇ ਦਿਆਂਗੇ। ਕਰਾਓ, ਸਵਾਦ ਤੇ ਆਵੇ, ਕੋਈ ਸਮਝ ਤੇ ਪਵੇ, ਗੱਲ ਦਿਮਾਗ 'ਚ ਤੇ ਵੜੇ। ਆਹ ਵੇਖੋ, ਇੱਕ ਸ਼ਬਦ ਵਿੱਚ ਇੰਨਾ ਕੁਝ ਦੱਸਿਆ ਪਿਆ ਹੈ, ਇੱਥੇ ਤੇ ਪੜ੍ਹ ਕੇ ਵੇਖੋ ਕਿੰਨੇ ਸ਼ਬਦ ਆ ਰਹੇ ਨੇ।
ਤੇ ਆਪਾਂ ਸਾਰਾ ਬਿਨਾਂ ਸੁਣੇ ਤੋਂ ਹੀ ਲੰਘਾਈ ਜਾਂਦੇ ਆ। ਬਾਣੀ ਆਪਾਂ ਸੁਣੀ ਹੋਈ ਨਹੀਂ ਕੋਲ ਬਹਿ ਕੇ। ਫਾਹੇ ਮੈਨੂੰ ਲਾ ਦਿਓ। ਇਹ ਸਾਰੇ ਬਾਬੇ ਮੈਨੂੰ ਫਾਹੇ ਲਾਣਾ ਚਾਹੁੰਦੇ ਹੀ ਨੇ। ਹੁਣ ਇਹਨਾਂ ਨੂੰ ਸਾਰਿਆਂ ਦੀ ਤਿਆਰੀ ਹੈ ਵੀ ਇਹਨਾਂ ਦਾ ਬਾਈਕਾਟ ਕਰ ਦੋ ਸਾਰੇ ਆਪਾਂ। ਕਿਉਂ ਕਹਿੰਦੇ ਆਹ ਗੱਲਾਂ ਕਿਉਂ ਕਹਿੰਦੇ ਆ? ਇਹਨਾਂ ਦੀ ਰੋਜੀ ਬੰਦ ਹੋਈ ਪਈ ਹੈ, ਲੋਕੀ ਪਾਠ ਨਹੀਂ ਕਰਾਉਂਦੇ ਬੁੱਕ, ਤੇ ਵਿਹਲੜ ਖਾਣ ਗਿੱਝੇ ਆ ਵੀ ਡੇਰੇ 'ਚ ਬੈਠੇ ਰਹੀਏ ਤੇ ਲੋਕੀ ਆਈ ਜਾਣ, 5100 ਮੇਰਾ ਜਮ੍ਹਾਂ ਕਰ ਲਓ, 11,000 ਮੇਰਾ ਜਮ੍ਹਾਂ ਕਰ ਲਓ, ਨਾ ਪਰਿਵਾਰ ਨੇ ਆਉਣਾ, ਨਾ ਬਾਣੀ ਸੁਣਨੀ ਹੈ, ਤੇ ਸਾਨੂੰ ਮੌਜਾਂ ਲੱਗੀਆਂ ਨੇ। ਚਾਹੇ ਅਨਪੜ੍ਹ ਬੰਦਾ ਹੀ ਬਹਾ ਦਿਓ ਰੌਲ ਤੇ, ਕਿਹੜਾ ਪੁੱਛਦਾ? ਮੂੰਹ ਚੰਗੀ ਤਰ੍ਹਾਂ ਇਦਾਂ ਬੰਨ੍ਹ ਲੈਣਗੇ, ਮੂੰਹ ਬੰਨ੍ਹ ਕੇ ਫੇਰ ਲੱਗ ਪੈਂਦੇ ਨੇ ਬਸ, ਜਿਵੇਂ ਬੀਂਡਾ ਨਹੀਂ ਬੋਲਦਾ ਹੁੰਦਾ। ਪਾਠ ਹੋ ਰਿਹਾ, ਪਾਠ ਹੋ ਰਿਹਾ ਬਸ, ਤੇ ਪਤਾ ਲੱਗਦਾ ਨਹੀਂ ਵੀ ਕੀ ਇਹਨਾਂ ਨੇ ਸੁਣਾਇਆ, ਕੀ ਪੱਲੇ ਕੁਝ ਪੈਂਦਾ ਨਹੀਂ। ਛੱਡ ਦਿਓ ਫੀਸਾਂ ਫੂਸਾਂ ਭਰਨੀਆਂ, ਕਿਤੇ ਨਾ ਭਰੋ, ਕੋਈ ਕਿਤੇ ਜਮ੍ਹਾਂ ਨਹੀਂ ਕਰਾਉਣਾ ਪੈਸਾ। 5000 ਚੰਗੇ ਪਾਠੀ ਨੂੰ ਦੇ ਕੇ ਘਰ ਚ ਕਰਾਇਆ ਕਰੋ ਪਾਠ ਕੇ, ਬਾਬਾ ਜੀ 15 ਦਿਨ ਰਹੀ, 15 ਦਿਨ ਮਹਾਰਾਜ ਸਰੂਪ ਸਾਡੇ ਘਰ ਰਹਿਣਗੇ, ਸੁਣਾਓ ਬਾਣੀ, ਸੁਣੀਏ, ਆਪ ਸੁਣੋ, ਆਪ ਪੜ੍ਹੋ। ਇਹਦੇ 'ਚ ਮਾੜੀ ਗੱਲ ਦੱਸੋ ਕੀ ਹੈ? ਮਾੜੀ ਗੱਲ ਕੀ ਹੈ ਇਹਦੇ 'ਚ? ਇਹਨਾਂ ਨੇ ਕੋਤਰੀਆਂ ਦੇ ਨਾਂ ਤੇ ਲੋਕਾਂ ਦੀਆਂ ਜੇਬਾਂ ਕੁਤਰੀਆਂ ਨੇ, ਕੋਤਰੀਆਂ ਦੇ ਨਾਂ ਤੇ ਜੇਬਾਂ ਕੁਤਰੀਆਂ ਨੇ, ਕੁਤਰੀਆਂ। ਹੁਣ ਇਹਨਾਂ ਦਾ ਕੰਮ ਬੰਦ ਹੁੰਦਾ ਜਾਂਦਾ, ਤਾਂ ਹੀ ਚੀਕਾਂ ਮਾਰਦੇ ਨੇ, ਆਖੋ ਸਤਨਾਮ। ਜੇਬਾਂ ਕੁਤਰਦੇ ਨੇ ਲੋਕਾਂ ਦੀਆਂ। ਪਰ ਰੌਲਾ ਤੇ ਇਸ ਗੱਲ ਦਾ, ਹੋਰ ਕਾਹਦਾ? ਇਸ ਗੱਲ ਦਾ ਰੌਲਾ, ਹੋਰ ਕਾਹਦਾ? ਇਹ ਸਮਝੋ, ਛੱਡ ਦਿਓ ਐਵੇਂ ਪੈਸੇ ਜਮ੍ਹਾਂ ਕਰਾਉਣੇ। ਆਪ ਸੁਣਿਆ ਕਰੋ ਬਾਣੀ, ਆਪ ਪੜ੍ਹੋ, ਤੁਹਾਨੂੰ ਅਕਲ ਆ ਜੇ, ਆਪਾਂ ਨੂੰ ਅਕਲ ਆ ਜੇ, ਆਪਾਂ ਨੂੰ ਸਮਝ ਆ ਜੇ।